ਅਸੀਂ ਇਸ ਸੰਸਾਰ ਦੇ ਉੱਤੇ ਆਉਂਦੇ ਹਾਂ ਤੇ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੀ ਜਿੰਨੀ ਕੁ ਸਵਾਸਾਂ ਦੀ ਪੂੰਜੀ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ ਹੈ, ਉਸ ਪੂੰਜੀ ਨੂੰ ਭੋਗ ਕੇ ਆਪਾਂ ਸੰਸਾਰ ਤੋਂ ਚਲੇ ਜਾਂਦੇ ਹਾਂ। ਫਿਰ ਆਪੋ ਆਪਣੀ ਬੋਲੀ ਦੇ ਵਿੱਚ ਇਹ ਸ਼ਬਦ ਨੇ, ਕੋਈ ਆਖਦਾ ਜੀ ਮੌਤ ਹੋ ਗਈ ਹੈ, ਅਸੀਂ ਆਖਦੇ ਹਾਂ ਜੀ ਚੜ੍ਹਾਈ ਕਰ ਗਿਆ ਹੈ, ਕੋਈ ਆਖਦਾ ਜੀ ਪੂਰਾ ਹੋ ਗਿਆ। ਪੂਰੇ ਬਹੁਤ ਘੱਟ ਹੁੰਦੇ ਨੇ। ਜਿਹੜਾ ਬੰਦਾ ਜ਼ਿੰਦਗੀ ਭਰ ਅਧੂਰਾ ਰਵੇ, ਉਹ ਮਰਨ ਤੋਂ ਬਾਅਦ ਪੂਰਾ ਨਹੀਂ ਹੋ ਸਕਦਾ, ਪੂਰੇ ਸਿਰਫ ਗੁਰਮੁਖ ਹੁੰਦੇ। ਤੋ ਅੱਜ ਆਪਾਂ ਬਾਪੂ ਜੋ ਸਰਦਾਰ ਸੂਰਤਾ ਸਿੰਘ ਨੇ, ਭਾਈ ਸਰਬਜੀਤ ਸਿੰਘ ਦੇ ਪਿਤਾ ਜੀ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਬੈਠੇ ਹੋਏ। ਅੰਤਮ ਤਾਂ ਹੁੰਦੀ ਹੈ ਕਿ ਇਹਦੇ ਤੋਂ ਬਾਅਦ ਅੱਗੇ ਕੁਝ ਫੇਰ ਹੋਰ ਰਸਮ ਬਾਕੀ ਨਹੀਂ ਰਹਿੰਦੀ, ਜਿਹੜੀ ਕਿ ਲੋਕ ਕਰਦੇ ਨੇ, ਤਾਂ ਕਰਕੇ ਇਹਦਾ ਇਨਾਮ ਰੱਖਿਆ। ਇਥੋਂ ਜੋ ਮੈਂ ਦੇਖ ਪਾ ਰਿਹਾ ਹਾਂ ਕਿ ਬੜੀਆਂ ਬੜੀਆਂ ਮਹਾਨ ਸ਼ਖਸੀਅਤਾਂ, ਸਿੱਖ ਕੌਮ ਦੀ ਵੱਡੀ ਹਸਤੀ, ਸ਼ਹੀਦਾਂ ਦੀ ਜੋ ਪਵਿੱਤਰ ਧਰਤੀ ਹੈ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਉੱਥੋਂ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਇੱਥੇ ਪਹੁੰਚੇ ਹੋਏ, ਹੋਰ ਸ਼ਖਸੀਅਤਾਂ ਨੇ, ਰਾਜਨੀਤਿਕ ਤੌਰ ਤੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਬੈਠੇ ਹੋਏ। ਤੋ ਇਹ ਇਕੱਠ ਦੱਸਦਾ ਹੈ ਕਿ ਜਿਨ੍ਹਾਂ ਨੇ ਨੇਕ ਕੰਮ ਕੀਤੇ ਨੇ ਨਾ, ਇਹ ਨਹੀਂ ਹੈ ਕਿ ਉਹਨਾਂ ਦੇ ਕੰਮ ਜਿਹੜੇ ਨੇ ਉਹ ਲੁਕੇ ਰਹਿ ਜਾਣ, ਉਹ ਕੰਮ ਪ੍ਰਗਟ ਹੁੰਦੇ, ਉਹ ਲੁਕਾਏ ਨਹੀਂ ਜਾ ਸਕਦੇ ਨੇ। ਜਿਵੇਂ ਗੁਰਬਾਣੀ ਨੇ ਸਾਨੂੰ ਉਪਦੇਸ਼ ਬੜੀਆਂ ਥਾਵਾਂ ਤੇ ਦਿੱਤਾ ਹੈ ਨਾ ਕਿ ਬੀਜ ਜੇ ਤੇ ਸਾਡੀ ਮੁੱਠੀ ਦੇ ਵਿੱਚ ਹੋਵੇ, ਆਪਾਂ ਝੂਠ ਬੋਲ ਸਕਦੇ ਹਾਂ ਕਿ ਮੇਰੀ ਮੁੱਠੀ ਦੇ ਵਿੱਚ ਕਣਕ ਦਾ ਦਾਣਾ, ਭਾਵੇਂ ਹੋਵੇ ਹੱਥ ਦੇ ਵਿੱਚ ਆਪਣੇ ਚੌਲਾਂ ਦਾ ਦਾਣਾ, ਪਰ ਜੇ ਉਸ ਬੀਜ ਨੂੰ ਆਪਾਂ ਧਰਤੀ ਦੇ ਵਿੱਚ ਪਾ ਦਈਏ ਤਾਂ ਫੇਰ ਕਦੀ ਝੂਠ ਨਹੀਂ ਬੋਲਿਆ ਜਾ ਸਕਦਾ, ਕਿਉਂਕਿ ਜਿਹੜੀ ਧਰਤੀ ਹੈ ਇਹ ਹਮੇਸ਼ਾ ਸੱਚ ਬੋਲਦੀ ਹੈ। ਜਿਹੜਾ ਬੀਜ ਪਾਵਾਂਗੇ ਉਹੋ ਹੀ ਅੰਦਰੋਂ ਫਿਰ ਅੰਕੁਰ ਬਣ ਕੇ ਪੌਦਾ ਨਿਕਲਦਾ ਹੈ, ਤੇ ਜਿਹੋ ਜਿਹਾ ਆਪਾਂ ਫੇਰ ਬੀਜ ਪਾਇਆ ਤੇਹੋ ਜਿਹਾ ਅੱਗੇ ਫਲ ਆਪਾਂ ਨੂੰ ਮਿਲਿਆ। ਆਪਾਂ ਭਗਤ ਸ਼ੇਖ ਫਰੀਦ ਸਾਹਿਬ ਦੇ ਬਚਨ ਪੜ੍ਹਦੇ ਹਾਂ। ਭਗਤ ਫਰੀਦ ਸਾਹਿਬ ਜੀ ਕਹਿੰਦੇ ਨੇ ਕਿ ਦੇਖੋ, ਜੇ ਕੋਈ ਬੰਦਾ ਲੋੜੈ ਦਾਖ ਬਿਜੂਰੀਆਂ, ਕਿੱਕਰ ਬੀਜੈ ਜੱਟ, ਹੰਢੈ ਉਨ ਕਤਾਇਂਦਾ ਪੈਂਦਾ ਲੋੜੈ ਪੱਟ। ਕਿੱਕਰਾਂ ਬੀਜ ਕੇ ਕਦੀ ਅਮਰੂਦ ਨਹੀਂ ਖਾਧੇ ਜਾਣ, ਕਿੱਕਰਾਂ ਬੀਜ ਕੇ ਅਖਰੋਟ ਜਾਂ ਬਿਜਨੌਰ ਦੇ ਫਲ ਨਹੀਂ ਖਾਧੇ ਜਾਣਗੇ, ਕੰਡੇ ਲੱਗਣੇ। ਜੇ ਕੋਈ ਉੱਨ ਕੱਤ ਰਿਹਾ ਤੇ ਰੇਸ਼ਮ ਨਹੀਂ ਪਾ ਸਕਦਾ। ਅਸੀਂ ਜਿਹੋ ਜਿਹੇ ਕਰਮ ਕਰਦੇ ਹਾਂ ਜ਼ਿੰਦਗੀ ਦੇ ਵਿੱਚ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ, ਤੇਹੋ ਜਿਹਾ ਫਲ ਜਿਹੜਾ ਉਹ ਸਾਨੂੰ ਇੱਕ ਨਾ ਇੱਕ ਦਿਨ ਮਿਲਦਾ ਹੈ। ਇਸੇ ਕਰਕੇ ਗੁਰੂ ਨੇ ਵਾਰ-ਵਾਰ ਆਖਿਆ ਕਿ ਨਾ ਤੇ ਜਨਮ ਸਾਡੇ ਹੱਥ ਵਿੱਚ ਹੈ, ਨਾ ਮੌਤ ਸਾਡੇ ਹੱਥ ਵਿੱਚ ਹੈ, ਪਰ ਜਿਹੜਾ ਵਿਚਕਾਰ ਜੀਵਨ ਹੈ ਨਾ, ਜੇ ਕਿਤੇ ਆਪਾਂ ਇਹ ਗੁਰੂ ਦੇ ਆਸ਼ੇ ਦੇ ਮੁਤਾਬਕ ਬਤੀਤ ਕਰ ਲਿਆ ਤਾਂ ਸਾਡਾ ਜਿਹੜਾ ਜੀਵਨ ਹੈ ਇਹ ਸਫਲ ਹੋ ਗਿਆ। ਤੋ ਭਾਈ ਸਰਬਜੀਤ ਸਿੰਘ ਜੀ, ਇਹਨਾਂ ਦੀਆਂ ਘਾਲਣਾਵਾਂ ਨੇ, ਇਹ ਪੇਂਡੂ ਪੱਧਰ ਤੇ ਘਰ ਘਰ ਦੇ ਵਿੱਚ ਜਾ ਕੇ ਗੁਰਮਤਿ ਦੀ ਗੱਲ ਕਰਦੇ ਨੇ। ਦੇਖੋ, ਸਿੱਖ ਧਰਮ ਇੱਕ ਪ੍ਰਚਾਰਕ ਧਰਮ ਹੈ ਔਰ ਆਪ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਸ਼ਬਦ ਨੂੰ ਫੈਲਾਉਂਦੇ ਨੇ, ਉਪਦੇਸ਼ ਦੱਸਦੇ ਨੇ। ਔਰ ਹੈਰਾਨੀ ਵੇਖੋ, ਗੁਰੂ ਨਾਨਕ ਪਾਤਸ਼ਾਹ ਜਿੱਥੇ ਇੱਕ ਵਾਰੀ ਚਲੇ ਗਏ ਉੱਥੇ ਸੰਗਤ ਕਾਇਮ ਹੋ ਗਈ। ਉਹ ਕਾਹਦੇ ਆਸਰੇ ਤੇ ਕਾਇਮ ਹੋਈ? ਉੱਥੇ ਗੁਰੂ ਨਾਨਕ ਪਾਤਸ਼ਾਹ ਉਪਦੇਸ਼ ਜਿਹੜਾ ਦੇ ਕੇ ਆਏ, ਬਾਣੀ ਦੱਸ ਕੇ ਆਏ, ਸ਼ਬਦ ਨਾਲ ਜੋੜ ਕੇ ਆਏ। ਭਾਵੇਂ ਸਰੀਰ ਕਰਕੇ ਗੁਰੂ ਨਾਨਕ ਪਾਤਸ਼ਾਹ ਵਾਪਸ ਆ ਗਏ, ਪਰ ਜਿਹੜੀ ਸੰਗਤ ਸੀ ਉਹ ਗੁਰੂ ਦੇ ਸ਼ਬਦ ਦੇ ਨਾਲ ਜੁੜੀ ਰਹੀ। ਇਹੀ ਕਾਰਨ ਹੈ ਕਿ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਨੌਵੇਂ ਪਾਤਸ਼ਾਹ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਵੱਖ-ਵੱਖ ਥਾਵਾਂ ਤੇ ਜਾਂਦੇ ਨੇ। ਜਦੋਂ ਜਾਂਦੇ ਨੇ ਉੱਥੇ ਧਰਮਸ਼ਾਲਾਵਾਂ ਵੀ ਬਣ ਚੁੱਕੀਆਂ ਸਨ। ਸੰਗਤ ਜੁੜੀ ਰਹੀ, ਪਰ ਜੁੜੀ ਕਿਸ ਰਾਹੀਂ ਰਹੀ? ਸ਼ਬਦ ਰਾਹੀਂ, ਬਾਣੀ ਰਾਹੀਂ। ਔਰ ਇਹੀ ਕਾਰਨ ਹੈ ਨਾ, ਜਿਸ ਦਿਨ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦਿੱਤੀ, ਅੰਮ੍ਰਿਤ ਦੀ ਦਾਤ ਦਿੱਤੀ ਤਖਤ ਸ੍ਰੀ ਕੇਸਗੜ੍ਹ ਸਾਹਿਬ, ਉਹ ਜਿਹੜਾ ਇਕੱਠ ਹੋਇਆ ਸੀ, ਉਸ ਇਕੱਠ ਦੇ ਵਿੱਚ ਪੂਰੇ ਦੇਸ਼ ਹੀ ਨਹੀਂ, ਉਹਨਾਂ ਥਾਵਾਂ ਤੋਂ ਵੀ ਸੰਗਤਾਂ ਆਈਆਂ ਜਿਹੜੀਆਂ ਬਹੁਤ ਦੂਰ ਦਰੇਡੇ ਵਾਲੀਆਂ ਸਨ। ਵੇਖੋ, ਗੁਰੂ ਨਾਨਕ ਪਾਤਸ਼ਾਹ ਮੁੱਢ ਬੰਨ੍ਹਦੇ ਨੇ ਤੇ ਕਲਗੀਧਰ ਪਾਤਸ਼ਾਹ ਉਹਨੂੰ ਮੁਕੰਮਲ ਕਰਦੇ, ਅਲੱਗ-ਅਲੱਗ ਨਹੀਂ ਨੇ। ਤੋ ਮੇਰੀ ਕਹਿਣ ਤੋਂ ਮੁਰਾਦ ਇਹ ਆ ਕਿ ਜਿਸ ਧਰਮ ਦਾ ਪ੍ਰਚਾਰ ਆਪ ਗੁਰੂ ਨਾਨਕ ਪਾਤਸ਼ਾਹ ਨੇ ਆਰੰਭ ਕੀਤਾ ਹੋਵੇ ਔਰ ਉਹਦੇ ਤੋਂ ਬਾਅਦ ਜਿਹੜਾ ਵੀ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਆ ਗਿਆ, ਮੰਨ ਲਓ ਭਾਈ ਭੰਗੀਰਥ ਗੁਰੂ ਨਾਨਕ ਪਾਤਸ਼ਾਹ ਦਾ ਸਿੱਖ ਬਣਿਆ, ਉਹਦੇ ਰਾਹੀਂ ਭਾਈ ਮਨਸੁਖ ਸਿੱਖ ਬਣਿਆ, ਭਾਈ ਮਨਸੁਖ ਦੇ ਰਾਹੀਂ ਰਾਜਾ ਸ਼ਿਵਨਾਥ ਸਿੱਖ ਬਣਿਆ। ਸਿੱਖੀ ਜਿਹੜੀ ਹੈ ਨਾ, ਇਹ ਐਵੇਂ ਫੈਲਦੀ ਆ, ਇੱਕ ਤੋਂ ਅੱਗੇ ਤੇ ਫੇਰ ਕਿਰਦਾਰ ਸਨ। ਸਿੱਖੀ ਕੱਲੀ ਪ੍ਰਚਾਰ ਦਾ ਵੀ ਨਾਮ ਨਹੀਂ ਹੈ, ਮਾਫ ਕਰੋ, ਕਿਰਦਾਰ ਦਾ ਵੀ ਨਾਮ। ਕਿਰਦਾਰਾਂ ਨੂੰ ਵੇਖ ਕੇ ਵੀ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਫੈਲੀ ਹੈ। ਤੇ ਜਿਹੜਾ ਧਰਮ ਹੀ ਗੁਰੂ ਨਾਨਕ ਪਾਤਸ਼ਾਹ ਨੇ ਆਪ ਫੈਲਾਉਣਾ ਸ਼ੁਰੂ ਕੀਤਾ, ਸਾਡੇ ਵੱਡੇ ਭਾਗ ਨੇ ਪ੍ਰਚਾਰਕਾਂ ਦੇ ਕਿ ਉਸ ਧਰਮ ਦੇ ਪ੍ਰਚਾਰ ਦੀ ਜ਼ਿੰਮੇਵਾਰੀ ਆਪ ਆਵਾਜ਼ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦਿੱਤੀ।